ਪੰਜਾਬ ਇਸ ਸਮੇਂ ਹੜਾਂ ਦੇ ਦੌਰ ਵਿੱਚੋਂ ਨਿਕਲ ਰਿਹਾ ਹੈ ਹਰ ਪਾਰਟੀ ਦੇ ਲੀਡਰਾਂ ਵੱਲੋਂ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ ਜਾ ਰਿਹਾ ਹੈ ਉਸੇ ਲੜੀ ਤਹਿਤ ਅੱਜ ਸੰਗਰੂਰ ਵਿੱਚ ਕਾਂਗਰਸ ਪਾਰਟੀ ਦੇ ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਵੱਲੋਂ ਖੱਕਰ ਦਾ ਦੌਰਾ ਕੀਤਾ ਗਿਆ ਜਿੱਥੇ ਉਹਨਾਂ ਨੇ ਲੋਕਾਂ ਦੇ ਦੁੱਖ ਤਕਲੀਫਾਂ ਸੁਣੀਆਂ ਨੇ ਉੱਥੇ ਹੀ ਜਿਹੜਾ ਕਿ ਰਾਜਾ ਵੜਿੰਗ ਵੱਲੋਂ ਪੰਜਾਬ ਸਰਕਾਰ ਤੇ ਪੰਜਾਬ ਸਰਕਾਰ ਦੇ ਕੈਬਨਟ ਮੰਤਰੀ ਬਰਿੰਦਰ ਗੋਲ ਦੇ ਉੱਤੇ ਵੀ ਨਿਸ਼ਾਨੇ ਸਾਦੇ ਨੇ ਅੱਜ ਮੈਂ ਇੱਥੇ ਆਇਆ ਸੀ ਮੈਨੂੰ ਇਹ ਲੱਗਦਾ ਸੀ ਮੈਂ ਤਾਂ ਇੱਥੇ ਲੇਟ ਆਇਆ ਮੈਂ ਤੁਹਾਨੂੰ ਅੱਜ ਇਹ ਦੱਸ ਦਿਆਂ ਵੀ ਇੱਥੇ ਇੱਕ ਮੰਤਰੀ ਹੈਗਾ ਉਹ ਵੀ ਹੈ ਵੀ ਸਚਾਈ ਮੰਤਰੀ ਇਰੇ ਅੰਦਰ ਨਹਿਰਾਂ ਡਰੇਨ ਕਗਰ ਸ਼ਗਰ ਸਭ ਆਉਂਦੇ ਮੈਂ ਸੋਚਿਆ ਵੀ ਇੱਥੇ ਤਾਂ ਸਭ ਕੁਝ ਕੰਮ ਠੀਕ ਹੋਣਾ ਪਰ ਮੈਂ ਆ ਚੌਥੇ ਤੀਜੇ ਪੁਆਇੰਟ ਤੇ ਆਇਆ ਰਾਜ ਵੀ ਬੰਨ ਮਾਰੀ ਜਾਂਦੇ ਇੱਕ ਪਹਿਲੇ ਥਾਂ ਤੇ ਗਏ ਸੀ ਸਾਹਿਬ ਚੰਦੂ ਚੰਦੂ ਗਏ ਸੀ ਉੱਥੇ ਮੋਟਰਾਂ ਦੀ ਕੋਈ ਰਿਪੇਅਰ ਨਹੀਂ ਕਰਾ ਸਕਿਆ ਖਰਾਬ ਪਈਆਂ ਜਿਹੜੀਆਂ ਮੋਟਰਾਂ ਰਿਪੇਅਰ ਹੋ ਕੇ ਚੱਲ ਜਾਂਦੇ ਤੇ ਪੰਪ ਨਾਲੋਂ ਪਾਣੀ ਚੱਕ ਲੈਣ ਆ ਇੱਥੇ ਗਏ ਆ ਮਗਰਲੇ ਪੁਆਇੰਟ ਤੇ ਮਗੋਟ ਸਾਹਿਬ ਉਹ ਕਹਿੰਦੇ ਆ ਸਾਨੂੰ ਕੋਈ ਇੱਕ ਚਵੰਨੀ ਦੀ ਮਦਦ ਨਹੀਂ ਦਿੱਤੀ ਸਰਕਾਰ ਦੀ ਇੱਥੇ ਆਏ ਆ ਤਿੰਨ ਪਿੰਡਾਂ ਦੇ ਅੱਠ ਸੇ ਪਾਸੇ ਲੋਕ ਬੈਠੇ ਆ ਇਹ ਕਹਿੰਦੇ ਸਾਡੀ 1 ਰੁਪਿਆ ਦੀ ਢੇੜਾ ਤਾਂ ਮਾਰ ਗਿਆ ਸਾਡੀ ਕਿਸੇ ਨੇ ਮਦਦ ਨਹੀਂ ਕੀਤੀ ਆ ਜਿਹੜੇ ਲੋਕਾਂ ਨੂੰ ਤੇਲ ਚਾਹੀਦਾ ਮਿੱਟੀ ਚਾਹੀਦੀ ਹੈ ਕੋਠੇ ਲੋਕਾਂ ਦੇ ਟਿਕਪੇ ਜਮੀਨਾ ਚੋਂ ਚੱਕਣ ਲਈ ਪਾਈਪ ਪੱਖੇ ਇਹ ਪਤਾ ਕੀ ਹੈ ਸਰਕਾਰ ਦੇ ਹਾਸਤੇ ਇੱਕ ਚੁੰਡੀ ਵਾਲਾ ਕੰਮ ਹੈ ਚੁੰਡੀ ਵਾਲਾ ਜੇ 50 ਪੱਖੇ ਇੱਥੇ ਲਾਦੇ ਤੇ 50 ਉੱਥੇ ਲਾਦੇ ਤੇ 50 ਉੱਥੇ ਲਾ ਦੇਣ ਇਹ ਕਿਹੜਾ ਕੰਮਾ ਚੋਂ ਕੰਮ ਹੈ ਸਰਦਾਰ ਜੀ ਜੇ ਸਿੰਚਾਈ ਮੰਤਰੀ ਮੈਂ ਬੰਦਾ ਦਾ ਮੈਨੂੰ ਉਹ ਚੰਗਾ ਲੱਗਦਾ ਸੀ ਸ਼ਰੀਫ ਲੱਗਦਾ ਸੀਗਾ ਪਰ ਜੇ ਸਚਾਈ ਮੰਤਰੀ ਦਾ ਇਹ ਹਾਲ ਹੈ ਇਲਾਕੇ ਦਾ ਤੇ ਰੱਬ ਦੇ ਵਾਸਤੇ ਇਹ ਸਰਕਾਰ ਨੇ ਪੰਜਾਬ ਨੂੰ ਜਿਹੜਾ ਰੰਗਲਾ ਪੰਜਾਬ ਸੀ ਇਹਨੂੰ ਗੰਧਲਾ ਪੰਜਾਬ ਬਣਾ ਦਿੱਤਾ ਅਮਨ ਸੀਬਿਆ ਸਾਹਿਬ ਰਾਹੁਜੀ ਦੁਰਲਭ ਜੀ ਹੈਂਡਰੀ ਸਾਹਿਬ ਸਾਰੇ ਲੋਕ ਅੱਜ ਅਸੀਂ ਇੱਥੇ ਦੌਰਾ ਕਰਨ ਆ ਸਿਏ ਆਏ ਐ ਇੰਨੀ ਮਾੜੀ ਹਾਲਤ ਐ ਰੋਲਾ ਪਿਆ ਫਿਰਦਾ ਸਾਨੂੰ ਦੋਵੇਂ ਸਰਕਾਰਾਂ ਨੇ ਰਲ ਕੇ ਮਾਰਿਆ ਜੀ ਇੱਕ ਬੀਜੇਪੀ ਨੇ ਹੁਣ ਬੀਜੇਪੀ ਵਾਲਾ ਕਹਿੰਦਾ ਮੈਂ 1600 ਕਰੋੜ ਦੇ ਚੱਲੇ ਤੁਹਾਨੂੰ ਪਤਾ ਐ ਤੁਸੀਂ ਤਾਂ ਅਜ ਨਾਲੇ ਗਏ ਨਹੀਂ 2.5 ਲੱਖ ਤੋਂ ਵੱਧ ਪਸ਼ੂ ਪ੍ਰਭਾਵਿਤ ਹੋਇਆ ਮਰ ਗਿਆ 70000 ਤੋਂ ਘੱਟ 75 ਤੋਂ ਕੋਈ ਗਾ ਤੇ ਮੱਝ ਨਹੀਂ ਆਉਂਦੀ ਆਉਂਦੀ ਹੈ ਕੋਠੇ ਡਿੱਗ ਪਏ ਟਿਊਬਾਂ ਲ ਬਹਿ ਗਏ ਫ੍ਰਿਜ ਸੜ ਗਏ ਮੋਟਰਾਂ ਸੜ ਗਈਆਂ ਘਰ ਪਾਟ ਗਏ ਇਹ ਹਾਲਾਤਾਂ ਤੇ ਜ਼ਮੀਨਾਂ ਸਾਢੇ 4 ਲੱਖ ਏਕੜ ਤਬਾਹ ਹੋ ਗਈਆਂ ਪੁਰਾਣੀ ਉਤੋਂ ਦੀ ਚਲਾ ਗਿਆ ਹਜੇ ਉਹਨਾਂ 50000 ਰੁਪਏ ਦੀ ਤਾਂ ਫਸਲ ਗਈ ਕੱਲਾ ਚੂਨਾ 15000 ਹੋਰੀ ਬਜਾਈ ਗਈ 65000 ਫੇਰ ਜਿਹੜਾ ਮਾਲ ਆ ਗਿਆ ਵਿੱਚ ਰੇਤਾ ਉਹਨੂੰ ਚੱਕਣ ਤੇ 15-20 ਹਜ਼ਾਰ ਲੱਗਣਾ ਤੇ ਕਹਿੰਦੇ ਅਸੀਂ ਤੁਹਾਨੂੰ ਰੇਤ ਚੱਕਣ ਦੀ ਆਜ਼ਾਦੀ ਦਿੱਤੀ ਹੈ ਰੇਤ ਚੱਕਣ ਦੀ 31 ਦਸੰਬਰ ਤੱਕ ਉਹ ਤੋਂ ਫੇਰ ਅਸੀਂ ਚੱਕਾਂਗੇ ਸਾਡਾ ਇਹ ਨਾਰਾ ਚਲਾਵਾਂਗੇ ਜੋ ਦਿੱਤਾ ਹੈ ਸਾਡਾ ਖੇਤ ਸਾਡਾ ਰੇਤਾ ਸਾਡਾ ਖੇਤ ਇਹ ਇਹਨਾਂ ਨੇ ਮਾਈਨਿੰਗ ਕਰ ਕਰਕੇ ਅੱਛਾ ਉਹ ਆਇਆ ਉਹਨਾਂ ਦਾ ਮੰਤਰੀ ਉਹ ਕਹਿੰਦਾ ਜੀ ਮਾਈਨਿੰਗ ਕਰਕੇ ਹੋਇਆ ਬਈ ਮਾਈਨਿੰਗ ਕਰਕੇ এনਵਾਇਰਨਮੈਂਟ ਦੀ ਕਲੀਅਰੈਂਸ ਤਾਂ ਤੁਸੀਂ ਦਿਨੇ ਉਹ ਬਾਤ ਕਰਨ ਵਾਲੀ ਜੀ ਤੁਸੀਂ ਨਾ ਦਿਓ 40 40 ਫੁੱਟ ਦੇ ਦਰਿਆਵਾਂ ਨੇ ਮੂੰਹ ਮੋੜ ਲਿਆ ਪਰਲੇ ਪਾਸੇ ਨੂੰ ਇੱਧਰ ਚਲਦੇ ਸੀ ਇੱਧਰ ਨੂੰ ਹੋ ਗਏ ਨੁਕਸਾਨ ਤਬਾਹੀ ਹੋ ਗਈ ਕਹਿੰਦੇ 12000 ਕਰੋੜ ਰੁਪਏ 12000 ਕਰੋੜ મોદી ਨੇ ਥੋੜੀ ਦਿੱਤਾ ਇਹ 12000 ਕਰੋੜ ਰੁਪਈਆ ਮਨਮੋਹਨ ਸਿੰਘ ਦੀ ਸਰਕਾਰ ਵੇਚਦਾ ਜਿਹੜੀਆਂ ਸਰਕਾਰਾਂ ਬੰਦੀਆਂ 50 ਸਾਲਾਂ ਚ ਜਿਹੜਾ STRF ਦਾ ਫੰਡ ਹੈ ਜਿਹੜੀ 12.5 ਹਜ਼ਾਰ ਕਰੋੜ ਕਹਿੰਦਾ ਉਹ ਹਰ ਸੂਬੇ ਨੂੰ ਦਿੱਤਾ ਜਾਂਦਾ ਕੇਂਦਰ ਸਰਕਾਰ ਵੱਲੋਂ ਮਰਮੋਹਨ ਸਿੰਘ ਲਿਆਇਆ ਸੀ ਇਹ ਸਕੀਮ ਵੀ ਜੇ ਕਿਸੇ ਸੂਬੇ ਦੇ ਵਿੱਚ ਆਫਤ ਆ ਜੇ ਤੇ ਉਸ ਪੈਸੇ ਦੇ ਨਾਲ ਉਹ ਬਚਿਆ ਜਾ ਸਕਦਾ ਹੈ ਉਹ 50 ਸਾਲਾਂ ਚ 2-3 ਹਜ਼ਾਰ ਕਰੋੜ ਰੁਪਇਆ ਜਿਹੜੀ ਦਿੱਲੀ ਸਰਕਾਰ ਹੁੰਦੀ ਉਹ ਦੇ ਦਿੰਦਾ ਉਹ ਪੈਸਾ ਬੰਦਾ ਬੰਦਾ 12.5 ਹਜ਼ਾਰ ਕਰੋੜ ਰੁਪਏ ਦੀ ਉਸ ਦੀ ਗੱਲ ਕਰਦੇ ਕੇਂਦਰ ਨੂੰ ਪਤਾ ਹੈ ਕਿ ਉਹ 12.5 ਹਜ਼ਾਰ ਕਰੋੜ ਹੈ ਨਹੀਂ ਉਹ ਕਿੱਧਰ ਗਿਆ ਹੁਣ ਦੱਸਾਂ ਉਹ ਕੋਈ ਤਾਂ ਮਸ਼ਹੂਰੀਆਂ ਤੇ ਲੱਗ ਗਿਆ ਮਾਨ ਸਾਹਿਬੀਆਂ ਤੇ ਸਭ ਤੋਂ ਜ਼ਿਆਦਾ ਕੋਈ ਜੇ ਲੱਗ ਗਿਆ ਦਿੱਲੀ ਦੇ ਇਲੈਕਸ਼ਨਾਂ 'ਚ ਕੋਈ ਜੇ ਲੱਗ ਗਿਆ ਤਨਖਾਵਾਾਂ ਤੇ ਉਹ ਜ਼ੀਰੋ ਹੈ ਦਿੱਲੀ ਨੂੰ ਵੀ ਪਤਾ ਹੈ ਧੋਖਾ ਹੈ ਇਸ ਕੱਲ ਦਾ ਵੀ ਤੁਹਾਨੂੰ ਪਤਾ ਹੈ ਵੀ ਪੰਜਾਬ ਦੇ ਕੋਲੇ ਪੈਸਾ ਹੈ ਨਹੀਂ ਇਹਨਾਂ ਨੇ ਹੋਰ ਪਾਸੇ ਵਰਤ ਲਿਆ ਇਸ ਦੇ ਬਾਵਜੂਦ ਤੁਸੀਂ 50 ਹਜ਼ਾਰ ਕਰੋੜ ਰੁਪਏ ਦੇ ਨੁਕਸਾਨ ਦਾ 1600 ਕਰੋੜ ਦੇ ਕੇ ਗਏ ਹੋ ਇਹ ਵੇਤਕਰਾ ਹੈ ਪੰਜਾਬੀਆਂ ਦੇ ਨਾਲ ਜਾਣ ਬੁੱਝ ਕੇ ਵੀ ਪੰਜਾਬ ਇੱਥੋਂ ਵੋਟ ਨਹੀਂ ਮਿਲਦੀ ਤੇ ਇਹਨਾਂ ਨੂੰ ਮਾਰ ਕੇ ਰੱਖੋ 2023 ਚ ਘੱਗਰ ਨੇ ਬੜਾ ਨੁਕਸਾਨ ਕੀਤਾ ਇੱਥੇ ਬਹੁਤ ਜ਼ਿਆਦਾ ਕੀਤਾ ਦੱਸੋ ਕੀ ਆਇਆ 800 ਰੁਪਿਆ ਕੁਝ ਵੀ ਨਹੀਂ ਮਿਲੇ ਕਿਸੇ ਨੂੰ 5000 ਕਹਿੰਦਾ ਸੀ ਉਹ ਮਾਨ ਸਾਹਿਬ ਕਹਿੰਦੇ ਸੀ ਕਹਿੰਦੇ ਮੁਰਗੀ ਦਾ ਵੀ ਦੇਊਂਗਾ ਅੰਡੇ ਦਾ ਵੀ ਪੰਜ ਕਿੱਲਾਂ ਦਾ ਦਿੱਤਾ ਜੀ ਸੋ ਮੇਰੇ ਕਹਿਣ ਤੋਂ ਬਾਅਦ ਇਹ ਆ ਪੰਜਾਬ ਦੇ ਅੰਦਰ ਸਰਕਾਰ ਨਾਮ ਦੀ ਚੀਜ਼ ਨਹੀਂ ਹੈ ਮੈਂ ਬੇਨਤੀ ਕਰਦਾ ਇੱਥੋਂ ਦੇ ਮੰਤਰੀ ਸਾਹਿਬ ਇਹ ਦੁਬਾਰੇ ਨਹੀਂ ਬੰਨਣਾ ਇਹ ਪਹਿਲੀ ਤੇ ਅਖੀਰਲੀ ਵਾਰੀ ਹੈ ਗੋਇਲ ਸਾਹਿਬ ਮੈਂ ਤੁਹਾਡਾ ਬੜਾ ਸਤਿਕਾਰ ਕਰਦਾ ਜੇ ਸੇਵਾ ਕਰ ਸਕਦਾ ਮਿੱਤਰਾ ਕਰਲਾ ਨਹੀਂ ਇੱਥੇ ਵੱਡੇ ਵੱਡੇ ਮੁੱਖ ਮੰਤਰੀ ਆਏ بڑے بڑے ਗਏ بڑے بڑے ਮੰਤਰੀ ਆਏ ਕਿਸੇ ਨੇ ਨਹੀਂ ਯਾਦ ਰੱਖਣਾ ਜੇ ਸੇਵਾ ਨਿਭਾ ਲੋਗੇ ਤਾਂ ਰਹੀ ਦੁਨੀਆ ਤੱਕ ਤੁਹਾਨੂੰ ਲੋਕ ਯਾਦ ਰੱਖੇ ਇਰੀਗੇਸ਼ਨ ਮੰਤਰੀ ਹੋਵੇ ਸੱਚਾਈ ਮੰਤਰੀ ਹੋਵੇ ਤੇ ਮੂਨ ਕਾਲੇ ਚੀਕਾਂ ਮਾਰਨ ਤੇ ਲਹਿਰਾ ਚੀਕਾਂ ਮਾਰੇ ਇਹੋ ਜੀ ਮੰਤਰੀ ਤੋਂ ਚੰਗਾ ਕਿ ਮੰਤਰੀ ਤੋਂ ਅਸਤੀਫਾ ਦੇ ਦੇਣਾ ਚਾਹੀਦਾ ਤੇ ਮੁੱਖ ਮੰਤਰੀ ਸਾਹਿਬ ਬਾਰੇ ਤਾਂ ਮੈਂ ਕਹਿਣਾ ਕੀ ਤਾਂ ਸਾਰਾ ਕੁਝ ਸਾਰਾ ਕੰਮ ਹੀ ਹੋਇਆ ਪਿਆ ਕੋਈ ਸਰਕਾਰ ਨਾਮ ਦੀ ਕੋਈ ਚੀਜ਼ ਨਹੀਂ ਹੈ ਸੋ ਮੈਂ ਤੁਹਾਡੇ ਤੋਂ ਹੱਥ ਜੋੜ ਕੇ ਮਾਫੀ ਚਾਹੁੰਦਾ ਕਿ ਮੈਂ ਲੇਟ ਆਇਆ ਹੈ ਤੇਰਫਲ ਪੇਟਾ ਸਾਡੇ ਸੇਵਾਦਾਰ ਸਾਥੀ ਭਰਾ ਇੱਥੇ ਲੱਗੇ ਹੋਏ ਐ ਤੇ ਅਸੀਂ ਵੀ ਜੋ ਆਪਦੇ ਨਿੱਜੀ ਔਰ ਜੋ ਕਰ ਸਕਦੇ ਹਾਂ ਹਮੇਸ਼ਾ ਤਿਆਰ ਹਾਂ ਇਸ ਤੋਂ ਬਾਅਦ ਵੀ ਤਿਆਰ ਹਾਂ ਸੱਚੇ ਪਾਤਸ਼ਾਹ ਤੁਹਾਨੂੰ ਕਿਸੇ ਦੀ ਲੋੜ ਨਾ ਪਵੇ ਪਰ ਜੇ ਫੇਰ ਪਾਵੇ ਤਾਂ ਰਾਜੇ ਵੜਿੰਗ ਨੂੰ ਯਾਦ ਕਰਦੇ ਹੋ ਫੇਰ ਮੈਂ ਫੇਰ ਆ ਜੂੰਗਾ ਇੱਕ ਡਰੇਨਾ ਦੀ ਲਹਿਰਾਚ ਵੀ ਜੇ 250 ਕਰੋੜ ਦੀਆਂ ਡਰੇਨਾ ਮਿੱਤਰਾ ਸਾਫ ਕੀਤੀਆਂ ਹੁੰਦੀਆਂ ਤੇ ਫੇਰ ਆ ਕੜੇਲ ਵਾਲਿਆਂ ਨੂੰ ਤੇ ਮੂਣ ਕਾਲਿਆਂ ਨੂੰ ਤੇ ਚੰਦੂ ਵਾਲਿਆਂ ਨੂੰ ਫੇਰ ਡਰੇਨਾ ਤੇ ਬਹਿਨ ਦੀ ਲੋੜ ਨਹੀਂ ਪੈਣੀ ਸੀ ਜੇ ਸਫਾਈ ਕੀਤੀ ਹੁੰਦੀ ਹੋਰੇ ਖੁਲਾਸੇ ਮੀਡੀਆ ਚ ਬੜੇ ਹੋਏ ਆ ਕਿ ਕਿਸ ਪ੍ਰਕਾਰ ਡਰੇਨੇਜ ਵਿਭਾਗ ਨੇ ਵੱਡੇ ਸਤਰ ਤੇ ਘਪਲਾ ਕੀਤਾ ਇਹਨੂੰ ਵੱਡੇ ਸਤਰ ਤੇ ਜੁਡੀਸ਼ਰੀ ਜਾਂਚ ਹੋਣੀ ਚਾਹੀਦੀ ਹੈ ਕਿ ਇਸ ਤਰ੍ਹਾਂ ਤੁਸੀਂ ਲੋਕਾਂ ਨੂੰ ਬੇਫਕੂ ਬਣਾਇਆ ਇਹ ਪੂਰੇ ਪੰਜਾਬ ਦੀ ਗੱਲ ਹੈ ਇਹ ਇਕੱਲੇ ਇਥੋਂ ਦੀ ਗੱਲ ਨਹੀਂ ਸੋ ਮੈਂ ਚਾਹੂੰਗਾ ਕਿ ਜੁਡੀਸ਼ਲੀ ਕੋਈ ਨਾ ਕੋਈ ਇਨਕੁਆਇਰੀ ਹੋਣੀ ਚਾਹੀਦੀ ਹੈ ਐਸਡੀਓ ਐਸਡੀਓ ਦਾ ਵਿਚਾਰਾ ਜਾਣ ਕੇ ਮਾਰਤਾ ਹੋਣਾ ਕੋਈ ਨਿੱਕਾ ਅਸਤੀ ਉਹ ਉਸ ਟਿੰਗ ਵਿੱਚ ਫੜਿਆ ਗਿਆ ਜੀ ਉਹ ਉਸ ਟਿੰਗ 'ਚ ਫੜਿਆ ਹੀ ਜਾਣਾ ਸੀ ਅਗਲੇ ਨੇ ਅਗਲੇ ਨੇ ਬਰੌਂ ਦੀ ਕੋਸ਼ਿਸ਼ ਕੀਤੀ ਹੋਣੀ ਹੈ ਨਹੀਂ ਵਿਰਿਆ ਹੋਣਾ ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਐ ਸਿਰੀਓ ਸਸਪੈਂਡ ਹੋਣਾ ਜਾਂ ਸਿਪਾਈ ਸਸਪੈਂਡ ਹੋਣਾ ਜਾਂ ਜੇਈ ਹੋਣਾ ਇਹ ਜਾਣ ਬੁੱਝ ਕੇ ਬੇਫਕੂ ਬਣਾਉਂਦੀ ਹੈ ਗਲਤਾਂ ਵੱਡੀ ਮੱਛੀ ਨੂੰ ਫੜੋ ਜੀ ਨੇ ਜੀ ਨੇ ਸਾਰਾ ਕੰਮ ਕਰਾਇਆ ਇਹ ਐਵੇਂ ਸਿਰੀਓ ਨੂੰ ਸਸਪੈਂਡ ਕਰਕੇ ਕੀ ਦੱਸਣਾ ਚਾਹੁੰਦੇ ਹੋ ਲੋਬੀ ਸਾਧ ਸੰਗਤ ਅਸੀਂ ਤੁਹਾਡੇ ਵਾਸਤੇ ਤਿਆਰ ਹੈ ਪਰਖੜ ਸਿਆ ਸੰਗਤ ਜੀ ਪਾਪਾ ਜੀ ਜੋ ਹੁਕਮ ਲਾਓਗੇ ਗਾ ਵੀ ਫੇਰ ਢੇੜਾ ਮਾਰੂੰਗਾ ਜੇ ਤਾਂ ਠੀਕ ਹੋ ਗਿਆ ਤਾਂ ਮੈਨੂੰ ਦੱਸ ਦਿਓ ਜੋ ਤੇ ਫੇਰ ਲੋੜ ਹੋਈ ਫੇਰ ਆਜੂੰਗਾ